ਕਿਸਾਨ ਅੰਦੋਲਨ ਨੂੰ ਪੂਰਾ ਹੋ ਚੱਲਿਆ ਹੈ ਇੱਕ ਵਰ੍ਹਾ, ਕਰਵਾਏ ਜਾ ਰਹੇ ਨੇ ਪ੍ਰੋਗਰਾਮ ਤੇ ਬੁਲਾਈਆਂ ਜਾ ਰਹੀਆਂ ਨੇ ਬੈਠਕਾਂ। ਜੀ ਹਾਂ, ਦੱਸ ਦਈਏ ਕਿ ਕਿਸਾਨ ਅੰਦੋਲਨ ਨੂੰ ਇੱਕ ਵਰ੍ਹਾ ਪੂਰਾ ਹੋ ਚੱਲਿਆ ਹੈ, ਜਿਸ ਦੇ ਸਬੰਧ ਦੇ ਵਿੱਚ ਪ੍ਰੋਗਰਾਮ ਵੀ ਕਰਵਾਏ ਜਾ ਰਹੇ ਨੇ ਤੇ ਵੱਖ-ਵੱਖ ਬੈਠਕਾਂ ਵੀ ਬੁਲਾਈਆਂ ਜਾ ਰਹੀਆਂ ਨੇ। ਦੱਸ ਦਈਏ ਕਿ ਇਹਨਾਂ ਮੀਟਿੰਗਾਂ ਦਾ, ਇਹਨਾਂ ਬੈਠਕਾਂ ਦਾ ਮਕਸਦ ਇਹ ਹੈ ਕਿ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਵਿੱਚ ਏਕਾ ਰਹੇ, ਇਸ ਕਰਕੇ ਇਹ ਜਿਹੜੀਆਂ ਬੈਠਕਾਂ ਨੇ ਉਹ ਵਾਰ-ਵਾਰ ਬੁਲਾਈਆਂ ਜਾ ਰਹੀਆਂ ਨੇ। ਤੇ ਜਦੋਂ ਹੁਣ ਇੱਕ ਸਾਲ ਹੋ ਚੱਲਿਆ ਹੈ ਤੇ ਸਭ ਤੋਂ ਵੱਡੀ ਅਪਡੇਟ ਇਹ ਹੈ ਕਿ ਅੰਦੋਲਨ ਦੂਜੇ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਗੈਰ ਹਾਜ਼ਰ ਰਹੇਗਾ। ਉਹਨਾਂ ਜਿਹੜੇ ਇਹ ਕਿਸਾਨ ਨੇ ਉਹ ਇਸ ਅੰਦੋਲਨ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ। ਦੱਸ ਦਈਏ ਕਿ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੋਰੀ ਇਹ ਆਖਦੇ ਹੋਏ ਨਜ਼ਰ ਆਏ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸ਼ੰਭੂ ਬਾਰਡਰ ਤੇ ਮਹਾ ਪੰਚਾਇਤ ਹੋਵੇਗੀ ਤਾਂ ਜਿਹੜੇ ਕਿਸਾਨ ਨੇ ਉੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚਣ, ਚਾਹੇ ਉਹ ਕਿਸਾਨ ਪੰਜਾਬ ਦੇ ਹੋਣ, ਹਰਿਆਣਾ ਦੇ ਹੋਣ, ਚਾਹੇ ਰਾਜਸਥਾਨ ਦੇ ਹੋਣ, ਪਰੰਤੂ ਉਹ ਉੱਥੇ ਇਕੱਤਰ ਜ਼ਰੂਰ ਹੋਣ। ਉਹਨਾਂ ਨੇ ਇਹ ਗੱਲ ਆਖੀ ਹੈ ਕਿ ਇਸ ਪੂਰੇ ਦੇਸ਼ ਦੀ ਸਾਰੇ ਕਿਸਾਨਾਂ ਦੀ ਇਹ ਭਾਵਨਾ ਹੈ ਕਿ ਸਾਰੀਆਂ ਜਥੇਬੰਦੀਆਂ ਇਕੱਤਰ ਹੋਣ, ਏਕੇ ਦੇ ਵਿੱਚ ਰਹਿਣ, ਤਾਂ ਹੀ ਕੁਝ ਨਤੀਜਾ ਆ ਸਕਦਾ ਹੈ। ਪਰੰਤੂ ਜਦੋਂ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਇਸ ਅੰਦੋਲਨ ਦਾ ਹਿੱਸਾ ਨਹੀਂ ਬਣੇਗਾ, ਤਾਂ ਇਉਂ ਲੱਗਦਾ ਹੈ ਕਿ ਜਿਵੇਂ ਜਥੇਬੰਦੀਆਂ ਦੇ ਵਿੱਚ ਆਪਸ ਦੇ ਵਿੱਚ ਪਾੜ ਪਿਆ ਹੋਵੇ। ਪਰੰਤੂ ਇਸ ਸੰਬੰਧ ਦੇ ਵਿੱਚ ਵੀ ਮੀਟਿੰਗ ਕੀਤੀ ਜਾ ਰਹੀ ਹੈ, ਹੋ ਸਕਦਾ ਹੈ ਕਿ ਜੋ ਮਤਭੇਦ ਹੋਣ ਉਹ ਹੱਲ ਹੋ ਜਾਣ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਲੰਮੇ ਸਮੇਂ ਤੋਂ ਇਹ ਧਰਨੇ ਲਗਾਏ ਜਾ ਰਹੇ ਨੇ, ਮੋਰਚਾ ਖੋਲ੍ਹਿਆ ਹੋਇਆ ਹੈ। ਉਹਨਾਂ ਦੀਆਂ ਕੁਝ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਉਹ ਧਰਨੇ ਤੇ ਬੈਠੇ ਹੋਏ ਨੇ। ਕਿਸਾਨ ਆਗੂ ਜਿਹੜੇ ਕਿ ਕਿਸਾਨਾਂ ਦੀ ਅਗਵਾਈ ਕਰ ਰਹੇ ਨੇ, ਕਿਸਾਨਾਂ ਦੀਆਂ ਸਾਰੀਆਂ ਮੰਗਾਂ ਜਾਇਜ਼ ਨੇ। ਸਾਰੇ ਹੀ ਕਿਸਾਨਾਂ ਦੀ ਇਹ ਭਾਵਨਾ ਹੈ ਕਿ ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਇਕੱਤਰ ਹੋਣ, ਏਕੇ ਦੇ ਵਿੱਚ ਰਹਿਣ, ਤਾਂ ਹੀ ਬਹੁਤ ਵਧੀਆ ਨਤੀਜੇ ਆ ਸਕਦੇ ਨੇ। ਇਸ ਸੰਬੰਧ ਦੇ ਵਿੱਚ ਹੋਰ ਕੀ ਕੁਝ ਆਖਿਆ ਗਿਆ ਹੈ, ਤੁਸੀਂ ਵੀ ਧਿਆਨ ਦੇ ਨਾਲ ਸੁਣੋ।
ਏਕਤਾ ਦੀ ਮਹੱਤਤਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ, ਭਾਵੇਂ ਕਿ ਜਦੋਂ ਐਸਕੇਐਮ ਦੀ ਨੈਸ਼ਨਲ ਮੀਟਿੰਗ ਹੋਈ, ਜਿਹੜੀ ਡੇਟ ਨਿਕਲ ਕੇ ਆਈ, ਉਹ ਡੇਟ ਤੁਹਾਨੂੰ ਪਤਾ ਹੀ ਹੈ ਸਾਡੇ ਸਾਲਾਨਾ ਪ੍ਰੋਗਰਾਮ ਹੋ ਰਹੇ ਆ, ਉਹਨਾਂ ਦੇ ਵਿੱਚ ਆ ਗਈ। ਤੋ ਕੱਲ ਰਾਜਸਥਾਨ ਦੇ ਵਿੱਚ ਸਾਡਾ 1 ਸਾਲ ਪੂਰਾ ਹੋਣ ਤੇ ਵੱਡਾ ਇਕੱਠ ਸੀਗਾ। ਅੱਜ ਖਨੌਰੀ ਤੇ ਆ ਤੇ ਕੱਲ ਨੂੰ ਸ਼ੰਭੂ ਬਾਰਡਰ ਤੇ ਵੱਡਾ ਇਕੱਠ ਅਸੀਂ ਕਰਨਾ ਵਾ। ਉਹਦੇ ਤੁਹਾਡੇ ਮਾਧਿਅਮ ਨਾਲ ਅਪੀਲ ਕਰਦੇ ਆ ਸਾਰੇ ਪੰਜਾਬੀਆਂ ਨੂੰ, ਹਰਿਆਣੇ ਨੂੰ, ਰਾਜਸਥਾਨ ਨੂੰ, ਯੂਪੀ ਨੂੰ ਵੀ ਵੱਧ ਤੋਂ ਵੱਧ ਗਿਣਤੀ ਵਿੱਚ 1 ਸਾਲ ਪੂਰਾ ਹੋਣ ਦੇ ਵੱਧ ਤੋਂ ਵੱਧ ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਭੈਣਾਂ ਸ਼ੰਭੂ ਬਾਰਡਰ ਤੇ ਪਹੁੰਚਣ। ਇਹਦੇ ਬਾਵਜੂਦ ਇੱਕ ਵੱਡਾ ਵਫਦ ਅਸੀਂ ਖਨੌਰੀ ਵੀ ਭੇਜਿਆ ਆਪਦੇ ਲੀਡਰਸ਼ਿਪ ਦਾ, ਇੱਕ ਲੀਡਰਸ਼ਿਪ ਸਾਡੀ ਸ਼ੰਭੂ ਬਾਰਡਰ ਤੇ ਲੱਗੀ ਹੋਈ ਆ, ਕੁਝ ਲੀਡਰ ਅਸੀਂ ਸਮਾਂ ਕੱਢ ਕੇ ਇੱਥੇ ਵੀ ਆਏ ਹੋਏ ਆ। ਅਸੀਂ ਏਕਤਾ ਵਾਸਤੇ ਲਗਭਗ 3 ਚਿੱਠੀਆਂ ਲਿਖ ਚੁੱਕੇ ਆ। ਅਸੀਂ ਇੱਕ ਚਿੱਠੀ ਲਿਖੀ ਆ ਔਰ ਅਸੀਂ ਇਹ ਆਸ ਨਾਲ ਇੱਥੇ ਆਏ ਹੋਏ ਆ ਕਿਉਂਕਿ ਇਹ ਭਾਵਨਾਵਾਂ ਦੇਸ਼ ਦੇ ਕਿਸਾਨ ਮਜ਼ਦੂਰਾਂ ਦੀਆਂ ਵਾ। ਸਾਰੇ ਦੇਸ਼ ਦੇ ਆਮ ਕਿਸਾਨ ਚਾਹੁੰਦਾ ਵੀ ਸਾਰੇ ਲੀਡਰ ਇਕੱਠੇ ਹੋਣ, ਭਾਵੇਂ ਕਿ ਲੋਕ ਇਕੱਠੇ ਹੋ ਗਏ ਆ, ਪੰਜਾਬੀ ਇਹ ਚਾਹੁੰਦੇ ਆ। ਇਸ ਲਈ ਅਸੀਂ ਇੱਕ ਆਸ ਨਾਲ ਆਏ ਆ ਵੀ ਅੱਜ ਸੰਪੂਰਨ ਏਕਤਾ ਦੀ ਅੰਦਰ ਗੱਲ ਨੇੜੇ ਲੱਗਣੀ ਚਾਹੀਦੀ ਆ। ਫਿਰ ਵੀ ਕੋਈ ਵੀ ਗੱਲ ਆ, ਮੀਟਿੰਗ ਤੋਂ ਪਹਿਲੋਂ ਕਰਨਾ ਵਾਜਬ ਨਹੀਂ ਹੋਊਗਾ। ਇਹ ਮੀਟਿੰਗ ਤੋਂ ਬਾਅਦ, ਅੰਦਰ ਡਿਸਕਸ਼ਨ ਤੋਂ ਬਾਅਦ ਹੀ ਤੁਹਾਡੇ ਨਾਲ ਕੋਈ ਗੱਲ ਸਾਂਝੀ ਕੀਤੀ ਜਾ ਸਕਦੀ ਹੈ, ਜੋ ਮੈਂ ਸਮਝਦਾ ਹੈਗਾ। ਔਰ ਆਸ ਹੈ ਸਾਨੂੰ, ਠੀਕ ਹੈ ਜੀ, ਸਾਰੇ ਦੇਸ਼ ਦੀਆਂ ਭਾਵਨਾਵਾਂ ਨੇ, ਪੰਜਾਬੀਆਂ ਦੀਆਂ ਭਾਵਨਾ, ਸਾਰੇ ਇਕੱਠੇ ਹੋਈਏ। ਇੰਨੇ ਬਿਜੀ ਸ਼ਡਿਊਲ ਦੇ ਬਾਵਜੂਦ ਅਸੀਂ ਸਮਾਂ ਕੱਢਿਆ ਹੈਗਾ।